ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਦੇਖੋ ਆਪਾਂ ਬਣਾਇਆ ਜੀ ਸੋਫਾ ਬਲੈਂਕਟ, ਸੋਫੇ ਤੇ ਰੱਖਣ ਵਾਸਤੇ ਆਪਾਂ ਬਣਾਇਆ ਕੰਬਲ। ਤੇ ਪਹਿਲਾਂ ਆਪਾਂ ਸਲਾਈਆਂ ਤੇ ਬਣਾਇਆ ਤੇ ਸਾਈਡਾਂ, ਦੋਵਾਂ ਸਾਈਡਾਂ ਤੇ ਆਪਾਂ ਇਸ ਤਰ੍ਹਾਂ ਇੱਕ ਇੱਕ ਫੁੱਟ ਆਪਾਂ ਕਰੋਸ਼ੀਏ ਤੇ ਬਣਾਵਾਂਗੇ। ਯਾਨੀ ਕੀ ਹੋਊਗਾ ਜੀ, ਬਾਰਾਂ ਇੰਚ, ਬਾਰਾਂ ਇੰਚ ਆਪਾਂ ਬਾਅਦ ਚ ਕਰੋਸ਼ੀਏ ਤੇ ਦੋਨਾਂ ਪੱਲਿਆਂ ਤੇ, ਉਸ ਪੱਲੇ ਤੇ ਆਪਾਂ ਬਣਾਤਾ ਤੇ ਇੱਧਰ ਆਪਾਂ ਸਟਾਰਟ ਕੀਤਾ। ਦੇਖੋ ਇਸ ਤਰ੍ਹਾਂ ਬਣਾਵਾਂਗੇ। ਪੱਲਿਆਂ ਤੇ ਡਿਜ਼ਾਈਨ ਆਪਾਂ ਸਿੱਧਾ ਹੀ ਬਣਾਇਆ। ਆਹ ਦੇਖੋ, ਆਪਾਂ ਟ੍ਰਿਪਲ ਕਰੋਸ਼ੀਆ ਪਾਵਾਂਗੇ ਇੱਥੇ, ਤਿੰਨ ਵਾਰ ਪਾ ਕੇ ਕਰੋਸ਼ੀਏ ਤੇ ਤੇ ਆਪਾਂ ਜਾਲ ਬਣਾਵਾਂਗੇ, ਬਹੁਤ ਹੀ ਸੋਹਣਾ ਬਣੂਗਾ। ਜੇ ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ। ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ ਜੀ ਤੇ ਬੈਲ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਸਾਰੀਆਂ ਹੀ ਕਰੋਸ਼ੀਏ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਸਵਾ ਮੀਟਰ ਇਹਦੀ ਚੌੜਾਈ ਰਹੂਗੀ ਜੀ, ਤਿੰਨ ਮੀਟਰ ਇਹਦੀ ਲੰਬਾਈ ਰਹੂਗੀ ਬਲੈਂਕਟ ਦੀ। ਕੰਬਲ ਹੀ ਕਹਿ ਦਿੰਦੇ ਆਪਾਂ ਪੰਜਾਬੀ 'ਚ ਤਾਂ। ਇਹ ਬਹੁਤ ਹੀ ਸੋਹਣਾ ਸੌਫਟ ਸੌਫਟ ਓਸਵਾਲ ਦੀ ਤਿੰਨ ਪਲਾਈ ਉਹਨਾਂ ਨਾਲ ਹੀ ਮੈਂ ਬਣਾਇਆ। ਤੇ ਹੁਣ ਆਪਾਂ ਕਰੋਸ਼ੀਆ ਤੇ ਇਸ ਤਰ੍ਹਾਂ ਬਣਾਵਾਂਗੇ। ਇਸ ਤਰ੍ਹਾਂ ਆਪਾਂ ਜਾਲ ਬਣਾਵਾਂਗੇ ਬਾਰਾਂ ਬਾਰਾਂ ਇੰਚ। ਉਹ ਤੁਹਾਡੀ ਆਪਦੀ ਪਸੰਦ ਹੈਗੀ, ਚੁਆਇਸ ਹੈ, ਤੁਸੀਂ ਜ਼ਿਆਦਾ ਵੀ ਬਣਾ ਸਕਦੇ ਹੋ, ਪਰ ਮੈਂ ਬਾਰਾਂ ਇੰਚ ਦਾ ਦੋਵੇਂ ਸਾਈਡ ਬਾਰਾਂ ਬਾਰਾਂ ਇੰਚ ਦਾ ਜਾਲ ਬਣਾਉਂਗੀ। ਇਸ ਤਰ੍ਹਾਂ ਜਾਲ ਬਣੂਗਾ ਬਹੁਤ ਸੋਹਣਾ। ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਦੇਖੋ ਬਹੁਤ ਹੀ ਪਿਆਰਾ ਬਣਦਾ। ਚਲੋ ਜੀ, ਇਸੇ ਤਰ੍ਹਾਂ ਮਿਲਦੇ ਹਾਂ ਫਿਰ ਆਪਾਂ ਨੈਕਸਟ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।